ਫਰੋਲੇ ਜਾ ਰਹੇ ਨੇ, ਜਿਸ ਦੇ ਵਿੱਚ ਦੋ ਮਹੀਨਿਆਂ ਦੇ ਵਿੱਚ ਬੱਤੀ ਲੱਖ ਰੁਪਏ ਆਏ ਨੇ। ਤਾਂ ਇਸ ਨੂੰ ਲੈ ਕੇ ਵੱਡੇ ਸਵਾਲ ਹੁਣ CBI ਦੇ ਵੱਲੋਂ ਪੁੱਛੇ ਜਾ ਰਹੇ ਨੇ। ਇਸੇ ਨੂੰ ਆਧਾਰ ਬਣਾ ਕੇ CBI ਦੇ ਵੱਲੋਂ ਪੰਜ ਦਿਨ ਦਾ ਰਿਮਾਂਡ ਕੱਲ ਹਾਸਲ ਕੀਤਾ ਜਾਂਦਾ ਹੈ ਔਰ DIG ਹਰਚਰਨ ਸਿੰਘ ਭੁੱਲਰ, ਜੋ ਕਿ ਰਿਸ਼ਵਤ ਮਾਮਲੇ ਦੇ ਵਿੱਚ ਗ੍ਰਿਫਤਾਰੀ ਇਹਨਾਂ ਦੀ ਕੀਤੀ ਜਾਂਦੀ ਹੈ ਔਰ ਖਾਤੇ ਦੇ ਵਿੱਚ ਦੋ ਮਹੀਨਿਆਂ ਦੇ ਵਿੱਚ ਬੱਤੀ ਲੱਖ ਰੁਪਏ ਐਂਟਰੀ ਹੁੰਦੇ ਨੇ, ਇਸ ਨੂੰ ਲੈ ਕੇ ਸਵਾਲ ਖੜੇ ਹੋ ਜਾਂਦੇ ਨੇ ਔਰ CBI ਦੇ ਵੱਲੋਂ ਹੁਣ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। CBI ਦੇ ਵੱਲੋਂ ਅਦਾਲਤ ਦੇ ਵਿੱਚ ਕਿਹਾ ਗਿਆ ਕਿ ਖਾਤੇ ਦੇ ਵਿੱਚ ਜੋ ਪੈਸੇ ਆਏ ਨੇ, ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਪੁੱਛਗਿੱਛ ਕੀਤੀ ਜਾਣੀ ਹੈ। ਇਸੇ ਨੂੰ ਆਧਾਰ ਬਣਾ ਕੇ ਉਹਨਾਂ ਦੇ ਵੱਲੋਂ ਰਿਮਾਂਡ ਦੀ ਮੰਗ ਕੀਤੀ ਗਈ ਸੀ ਔਰ ਪੰਜ ਦਿਨ ਦਾ ਰਿਮਾਂਡ ਹਰਚਰਨ ਭੁੱਲਰ ਦਾ ਹਾਸਲ ਕੀਤਾ ਜਾਂਦਾ ਹੈ। ਰਿਸ਼ਵਤ ਮਾਮਲੇ ਦੇ ਵਿੱਚ ਗ੍ਰਿਫਤਾਰ ਹੋਏ ਸੀ DIG ਭੁੱਲਰ। ਦੱਸ ਦਈਏ ਕਿ ਪੰਜ ਲੱਖ ਰੁਪਏ ਰਿਸ਼ਵਤ ਲੈਂਦੇ ਹੋਏ CBI ਨੇ ਰੰਗੇ ਹੱਥੀਂ ਫੜਿਆ ਸੀ ਔਰ ਇਸ ਮਾਮਲੇ ਦੇ ਵਿੱਚ ਅੱਠ ਲੱਖ ਰੁਪਏ ਦੀ ਰਿਸ਼ਵਤ ਦੀ ਇਹਨਾਂ ਦੇ ਵੱਲੋਂ ਮੰਗ ਕੀਤੀ ਗਈ ਸੀ, ਜਦੋਂ ਕਿ ਸਕ੍ਰੈਪ ਵਪਾਰੀ ਦੇ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ ਇਸ ਦੀ, CBI ਦੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਔਰ ਇਸ ਤੋਂ ਬਾਅਦ ਲਗਾਤਾਰ ਖੁਲਾਸੇ ਹੋ ਰਹੇ ਨੇ ਕਿ ਜੋ ਹਰਚਰਨ ਸਿੰਘ ਭੁੱਲਰ ਨੇ, ਉਹਨਾਂ ਦੇ ਕੋਲੋਂ ਕਿੰਨੀ ਪ੍ਰਾਪਰਟੀ ਹੈ ਔਰ ਪ੍ਰਾਪਰਟੀ ਨੂੰ ਲੈ ਕੇ ਲਗਾਤਾਰ ਰੇਡਾਂ ਵੀ CBI ਦੇ ਵੱਲੋਂ ਮਾਰੀਆਂ ਜਾ ਰਹੀਆਂ ਨੇ ਔਰ ਇਸ ਦੇ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਦੇ ਖਾਤੇ ਵੀ ਫਰੋਲੇ ਜਾ ਰਹੇ ਨੇ। ਦੱਸ ਦਈਏ ਕਿ ਉਹਨਾਂ ਦੇ ਘਰ ਦੇ ਉੱਤੇ ਵੀ ਰੇਡ ਹੋ ਚੁੱਕੀ ਹੈ, ਜਿਸ ਦੇ ਵਿੱਚੋਂ ਸੱਤ ਕਰੋੜ ਦੇ ਕੈਸ਼ ਅਤੇ ਦੋ ਕਰੋੜ ਦੇ ਗਹਿਣੇ ਉੱਥੋਂ ਬਰਾਮਦ ਕੀਤੇ ਗਏ ਨੇ ਔਰ ਉਹਨਾਂ ਦੇ ਫਾਰਮ ਹਾਊਸ ਤੇ ਰੇਡ ਕੀਤੀ ਗਈ ਹੈ। ਤਾਂ ਇਸ ਤਰੀਕੇ ਦੇ ਨਾਲ ਲਗਾਤਾਰ ਰੇਡ ਕੰਡਕਟ ਕੀਤੀ ਜਾ ਰਹੀ ਹੈ। ਹਾਲਾਂਕਿ ਉਹਨਾਂ ਦੇ ਵਕੀਲ ਦਾ ਕਹਿਣਾ ਹੈ ਕਿ DIG ਭੁੱਲਰ ਦੇ ਕੋਲ ਜੋ ਵੀ ਸਮਾਨ ਜਾਂ ਜੋ ਵੀ ਕੈਸ਼ ਬਰਾਮਦ ਹੋਇਆ, ਉਹਨਾਂ ਦੀ ਪ੍ਰਾਪਰਟੀ ਹੈ, ਉਹ ਉਹਨਾਂ ਨੂੰ ਵਿਰਾਸਤ ਦੇ ਵਿੱਚ ਮਿਲੀ ਹੈ, ਇਸ ਵਿੱਚ ਉਹਨਾਂ ਦੀ ਨੌਕਰੀ ਦਾ ਕੋਈ ਲੈਣਾ ਦੇਣਾ ਨਹੀਂ ਹੈ। ਪਰ CBI ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਔਰ ਹੁਣ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਦੋ ਮਹੀਨਿਆਂ ਦੇ ਵਿੱਚ ਹੀ ਹਰਚਰਨ ਸਿੰਘ ਭੁੱਲਰ ਉਹਨਾਂ ਦੇ ਖਾਤੇ ਦੇ ਵਿੱਚ ਬੱਤੀ ਲੱਖ ਰੁਪਏ ਦੀ ਐਂਟਰੀ ਹੋਈ ਹੈ। ਉਹ ਬੱਤੀ ਲੱਖ ਰੁਪਏ ਕਿੱਥੋਂ ਆਏ ਨੇ, ਕਿੱਥੋਂ ਅਚਾਨਕ ਉਹਨਾਂ ਦੇ ਖਾਤੇ ਦੇ ਵਿੱਚ ਇੰਨੇ ਪੈਸੇ ਆ ਜਾਂਦੇ ਨੇ, ਤਾਂ ਇਸ ਨੂੰ ਲੈ ਕੇ ਜਾਂਚ ਜ਼ਰੂਰੀ ਹੈ। ਆਮਦਨ ਤੋਂ ਜ਼ਿਆਦਾ ਉਹ ਉਹਨਾਂ ਦੇ ਖਾਤੇ ਦੇ ਵਿੱਚ ਪੈਸੇ ਕਿਵੇਂ ਆ ਰਹੇ ਨੇ, ਕਿਉਂਕਿ ਕਿਸੇ ਵੀ ਅਧਿਕਾਰੀ ਦੀ ਜੋ ਆਮਦਨ ਹੈ ਉਹ ਬੱਤੀ ਲੱਖ ਰੁਪਏ ਨਹੀਂ ਹੁੰਦੀ, ਬੱਤੀ ਲੱਖ ਜਾਂ ਸੋਲਾਂ ਲੱਖ ਰੁਪਏ ਨਹੀਂ ਹੁੰਦੀ। ਤਾਂ ਇਸ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ ਕਿ ਇੰਨੇ ਪੈਸੇ ਉਹਨਾਂ ਦੇ ਖਾਤੇ ਦੇ ਵਿੱਚ ਕਿਵੇਂ ਆਏ। ਹਾਲਾਂਕਿ ਵਕੀਲ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਇਸ ਤਰੀਕੇ ਦੇ ਨਾਲ CBI ਦਖਲ ਨਹੀਂ ਦੇ ਸਕਦੀ, CBI ਦੇ ਵੱਲੋਂ ਪੰਜਾਬ ਦੇ ਕਿਸੇ ਅਧਿਕਾਰੀ ਦੀ ਇਨਕੁਆਇਰੀ ਨਹੀਂ ਕੀਤੀ ਜਾ ਸਕਦੀ। ਪਰ CBI ਦਾ ਕਹਿਣਾ ਹੈ ਕਿ ਜੇਕਰ ਪੰਜਾਬ ਦਾ ਕੋਈ ਅਫਸਰ ਇਸ ਤਰੀਕੇ ਦੇ ਨਾਲ ਆਮਦਨ ਤੋਂ ਜ਼ਿਆਦਾ ਜਾਇਦਾਦ ਉਸ ਤੋਂ ਬਰਾਮਦ ਹੁੰਦੀ ਹੈ, ਤਾਂ ਫਿਰ CBI ਜਾਂਚ ਕਿਉਂ ਨਾ ਕਰੇ, CBI ਇਸ ਮਾਮਲੇ ਦੇ ਵਿੱਚ ਜਾਂਚ ਕਰ ਸਕਦੀ ਹੈ। ਔਰ ਉੱਥੇ ਹੀ ਉਹਨਾਂ ਇਹ ਵੀ ਕਿਹਾ ਕਿ ਜੇਕਰ ਵਿਜੀਲੈਂਸ ਇਸ ਮਾਮਲੇ ਦੇ ਵਿੱਚ ਜਾਂਚ ਨਹੀਂ ਕਰਦੀ, ਤਾਂ ਫਿਰ ਉਹ ਇਸ ਮਾਮਲੇ 'ਚ ਜਾਂਚ ਜ਼ਰੂਰ ਕਰਨਗੇ। ਤਾਂ DIG ਹਰਚਰਨ ਸਿੰਘ ਭੁੱਲਰ, ਜਿਨ੍ਹਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ ਜਦੋਂ ਉਹਨਾਂ ਦੇ ਰਿਸ਼ਵਤ ਦਾ ਮਾਮਲਾ ਸਾਹਮਣੇ ਆਉਂਦਾ ਹੈ, ਤਾਂ ਇਸ ਤੋਂ ਬਾਅਦ ਲਗਾਤਾਰ ਇਹ ਵਿਵਾਦਾਂ ਦੇ ਵਿੱਚ ਫਸਦੇ ਜਾ ਰਹੇ ਨੇ, ਲਗਾਤਾਰ ਇਸ ਮਾਮਲੇ ਦੇ ਵਿੱਚ ਹੋਰ ਖੁੱਭਦੇ ਜਾ ਰਹੇ ਨੇ, ਕਿਉਂਕਿ CBI ਦੇ ਵੱਲੋਂ ਲਗਾਤਾਰ ਇਹਨਾਂ ਦੀਆਂ ਰਿਮਾਂਡ ਲਿਆ ਜਾ ਰਿਹਾ ਹੈ, ਜਾਂਚ ਕੀਤੀ ਜਾ ਰਹੀ ਹੈ ਔਰ ਹੁਣ ਪੰਜ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਦੱਸ ਦਈਏ ਕਿ ਇਹਨਾਂ ਦੇ ਘਰ ਤੋਂ ਜੋ ਜਾਇਦਾਦ ਬਰਾਮਦ ਕੀਤੀ ਗਈ ਹੈ, ਇਲੈਕਟ੍ਰੋਨਿਕ ਡਿਵਾਈਸ ਅਤੇ ਹੋਰ ਵੀ ਕਈ ਸਬੂਤ ਇਹਨਾਂ ਦੇ ਘਰ ਤੋਂ ਬਰਾਮਦ ਕੀਤੇ ਨੇ, ਤਾਂ ਉਹਨਾਂ ਦੇ ਵਿੱਚ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਉੱਥੋਂ ਕੀ ਕੁਝ ਹੋਰ CBI ਦੇ ਹੱਥ ਲੱਗਦਾ ਹੈ। ਔਰ ਦੋ ਮਹੀਨਿਆਂ ਦੇ ਵਿੱਚ ਹੀ ਹਰਚਰਨ ਸਿੰਘ ਭੁੱਲਰ ਦੇ ਖਾਤੇ ਦੇ ਵਿੱਚ ਬੱਤੀ ਲੱਖ ਰੁਪਏ ਦੀ ਐਂਟਰੀ ਹੋ ਜਾਣਾ, ਤਾਂ ਇਸ ਨੂੰ ਲੈ ਕੇ ਵੀ ਸਵਾਲ ਚੁੱਕੇ ਜਾ ਰਹੇ ਨੇ ਕਿ ਇਹ ਰਕਮ ਕਿੱਥੋਂ ਆਈ ਆ। ਫਿਲਹਾਲ ਭੁੱਲਰ ਦੇ ਵਕੀਲ ਐਸ ਐਚ ਧਨੋਆ ਦੇ ਵੱਲੋਂ ਅਦਾਲਤ ਦੇ ਵਿੱਚ ਦਲੀਲ ਦਿੱਤੀ ਗਈ ਹੈ ਕਿ CBI ਨੇ ਜੋ ਮਾਮਲਾ ਦਰਜ ਕੀਤਾ ਹੈ, ਉਹਨਾਂ ਦਸਤਾਵੇਜ਼ ਅੰਦਰ ਸ਼ਿਕਾਇਤਕਰਤਾ ਦੇ ਇੱਕ ਪੰਨੇ ਦੇ ਦਸਤਖਤ ਨਹੀਂ ਹਨ। ਇਸ ਤੋਂ ਇਲਾਵਾ ਟਾਈਮਿੰਗ ਮੈਚ ਨਹੀਂ ਹੋ ਰਹੀ, ਤਾਂ ਇਸ ਨੂੰ ਲੈ ਕੇ ਵੀ ਸਵਾਲ ਚੁੱਕੇ ਗਏ ਨੇ। ਵਿਜੀਲੈਂਸ ਨੇ ਮੋਹਾਲੀ ਸੀਜੀਐਮ ਦੀ ਅਦਾਲਤ ਦੇ ਵਿੱਚ ਦੋ ਘੰਟੇ ਲਈ ਪੁੱਛਗਿੱਛ ਕਰਨ ਦੀ ਇਜਾਜ਼ਤ ਇਸ ਮਾਮਲੇ ਦੇ ਵਿੱਚ ਮੰਗੀ ਸੀ। ਉਸ ਤੋਂ ਬਾਅਦ ਜਦੋਂ ਦੁਬਾਰਾ ਪ੍ਰੋਡਕਸ਼ਨ ਵਾਰੰਟ ਦੀ ਅਰਜ਼ੀ ਦਿੱਤੀ ਗਈ ਤਾਂ CBI ਨੇ ਚੰਡੀਗੜ੍ਹ CBI ਅਦਾਲਤ ਵਿੱਚ ਪ੍ਰੋਡਕਸ਼ਨ ਵਾਰੰਟ ਦੀ ਅਰਜ਼ੀ ਦਾਖਲ ਕਰ ਦਿੱਤੀ, ਜਿਸ ਤੋਂ ਬਾਅਦ ਇਹਨਾਂ ਦਾ ਇਹ ਰਿਮਾਂਡ ਪੰਜ ਦਿਨ ਦਾ ਹਾਸਲ ਕੀਤਾ ਗਿਆ। ਤਾਂ ਫਿਲਹਾਲ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਉਹਨਾਂ ਦੇ ਖਾਤੇ ਦੇ ਵਿੱਚ ਅਗਸਤ ਸਤੰਬਰ ਦੋ ਮਹੀਨਿਆਂ ਦੇ ਵਿੱਚ ਹੀ ਬੱਤੀ ਲੱਖ ਰੁਪਏ ਦੀ ਐਂਟਰੀ ਹੋਈ ਹੈ, ਜਿਸ ਨੂੰ ਲੈ ਕੇ ਸਵਾਲ ਉੱਠ ਰਹੇ ਨੇ ਕਿ ਆਖਿਰ ਇਹ ਐਂਟਰੀ ਕਿੱਥੋਂ ਹੋਈ ਹੈ, ਕਿਸੇ ਨੇ ਜਾਣਬੁੱਝ ਕੇ ਇਹ ਐਂਟਰੀ ਕਰਵਾਈ ਹੈ ਜਾਂ ਫਿਰ ਇਹਨਾਂ ਦਾ ਕੋਈ ਲੈਣ ਦੇਣ ਪੈਂਡਿੰਗ ਸੀ ਔਰ ਇੰਨੀ ਇਹਨਾਂ ਦੀ ਤਨਖਾਹ ਨਹੀਂ ਤਾਂ ਦੋ ਮਹੀਨਿਆਂ ਦੇ ਵਿੱਚ ਇਹਨਾਂ ਦੇ ਖਾਤੇ ਦੇ ਵਿੱਚ ਇੰਨੇ ਪੈਸੇ ਕਿਵੇਂ ਅਤੇ ਕਿੱਥੋਂ ਆ ਗਏ। ਤੇ ਇਸ ਦੀ ਜਾਂਚ ਲਈ CBI ਦੇ ਵੱਲੋਂ ਪੰਜ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਸਵਾਲ ਖੜੇ ਹੋ ਜਾਂਦੇ ਨੇ ਔਰ CBI ਦੇ ਵੱਲੋਂ ਹੁਣ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। CBI ਦੇ ਵੱਲੋਂ ਅਦਾਲਤ ਦੇ ਵਿੱਚ ਕਿਹਾ ਗਿਆ ਕਿ ਖਾਤੇ ਦੇ ਵਿੱਚ ਜੋ ਪੈਸੇ ਆਏ ਨੇ, ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਪੁੱਛਗਿੱਛ ਕੀਤੀ ਜਾਣੀ ਹੈ। ਇਸੇ ਨੂੰ ਆਧਾਰ ਬਣਾ ਕੇ ਉਹਨਾਂ ਦੇ ਵੱਲੋਂ ਰਿਮਾਂਡ ਦੀ ਮੰਗ ਕੀਤੀ ਗਈ ਸੀ ਔਰ ਪੰਜ ਦਿਨ ਦਾ ਰਿਮਾਂਡ ਹਰਚਰਨ ਭੁੱਲਰ ਦਾ ਹਾਸਲ ਕੀਤਾ ਜਾਂਦਾ ਹੈ। ਰਿਸ਼ਵਤ ਮਾਮਲੇ ਦੇ ਵਿੱਚ ਗ੍ਰਿਫਤਾਰ ਹੋਏ ਸੀ DIG ਭੁੱਲਰ। ਦੱਸ ਦਈਏ ਕਿ ਪੰਜ ਲੱਖ ਰੁਪਏ ਰਿਸ਼ਵਤ ਲੈਂਦੇ ਹੋਏ CBI ਨੇ ਰੰਗੇ ਹੱਥੀਂ ਫੜਿਆ ਸੀ ਔਰ ਇਸ ਮਾਮਲੇ ਦੇ ਵਿੱਚ ਅੱਠ ਲੱਖ ਰੁਪਏ ਦੀ ਰਿਸ਼ਵਤ ਦੀ ਇਹਨਾਂ ਦੇ ਵੱਲੋਂ ਮੰਗ ਕੀਤੀ ਗਈ ਸੀ, ਜਦੋਂ ਕਿ ਸਕ੍ਰੈਪ ਵਪਾਰੀ ਦੇ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ ਇਸ ਦੀ CBI ਦੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਔਰ ਇਸ ਤੋਂ ਬਾਅਦ ਲਗਾਤਾਰ ਖੁਲਾਸੇ ਹੋ ਰਹੇ ਨੇ ਕਿ ਜੋ ਹਰਚਰਨ ਸਿੰਘ ਭੁੱਲਰ ਨੇ ਉਹਨਾਂ ਦੇ ਕੋਲੋਂ ਕਿੰਨੀ ਪ੍ਰਾਪਰਟੀ ਹੈ ਔਰ ਪ੍ਰਾਪਰਟੀ ਨੂੰ ਲੈ ਕੇ ਲਗਾਤਾਰ ਰੇਡਾਂ ਵੀ CBI ਦੇ ਵੱਲੋਂ ਮਾਰੀਆਂ ਜਾ ਰਹੀਆਂ ਨੇ ਔਰ ਇਸ ਦੇ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਦੇ ਖਾਤੇ ਵੀ ਫਰੋਲੇ ਜਾ ਰਹੇ ਨੇ। ਦੱਸ ਦਈਏ ਕਿ ਉਹਨਾਂ ਦੇ ਘਰ ਦੇ ਉੱਤੇ ਵੀ ਰੇਡ ਹੋ ਚੁੱਕੀ ਹੈ, ਜਿਸ ਦੇ ਵਿੱਚੋਂ ਸੱਤ ਕਰੋੜ ਦੇ ਕੈਸ਼ ਅਤੇ ਦੋ ਕਰੋੜ ਦੇ ਗਹਿਣੇ ਉੱਥੋਂ ਬਰਾਮਦ ਕੀਤੇ ਗਏ ਨੇ ਔਰ ਉਹਨਾਂ ਦੇ ਫਾਰਮ ਹਾਊਸ ਤੇ ਰੇਡ ਕੀਤੀ ਗਈ ਹੈ। ਤਾਂ ਇਸ ਤਰੀਕੇ ਦੇ ਨਾਲ ਲਗਾਤਾਰ ਰੇਡ ਕੰਡਕਟ ਕੀਤੀ ਜਾ ਰਹੀ ਹੈ। ਹਾਲਾਂਕਿ ਉਹਨਾਂ ਦੇ ਵਕੀਲ ਦਾ ਕਹਿਣਾ ਹੈ ਕਿ DIG ਭੁੱਲਰ ਦੇ ਕੋਲ ਜੋ ਵੀ ਸਮਾਨ ਜਾਂ ਜੋ ਵੀ ਕੈਸ਼ ਬਰਾਮਦ ਹੋਇਆ, ਉਹਨਾਂ ਦੀ ਪ੍ਰਾਪਰਟੀ ਹੈ, ਉਹ ਉਹਨਾਂ ਨੂੰ ਵਿਰਾਸਤ ਦੇ ਵਿੱਚ ਮਿਲੀ ਹੈ, ਇਸ ਵਿੱਚ ਉਹਨਾਂ ਦੀ ਨੌਕਰੀ ਦਾ ਕੋਈ ਲੈਣਾ ਦੇਣਾ ਨਹੀਂ ਹੈ। ਪਰ CBI ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਔਰ ਹੁਣ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਦੋ ਮਹੀਨਿਆਂ ਦੇ ਵਿੱਚ ਹੀ ਹਰਚਰਨ ਸਿੰਘ ਭੁੱਲਰ ਉਹਨਾਂ ਦੇ ਖਾਤੇ ਦੇ ਵਿੱਚ ਬੱਤੀ ਲੱਖ ਰੁਪਏ ਦੀ ਐਂਟਰੀ ਹੋਈ ਹੈ। ਉਹ ਬੱਤੀ ਲੱਖ ਰੁਪਏ ਕਿੱਥੋਂ ਆਏ ਨੇ, ਕਿੱਥੋਂ ਅਚਾਨਕ ਉਹਨਾਂ ਦੇ ਖਾਤੇ ਦੇ ਵਿੱਚ ਇੰਨੇ ਪੈਸੇ ਆ ਜਾਂਦੇ ਨੇ, ਤਾਂ ਇਸ ਨੂੰ ਲੈ ਕੇ ਜਾਂਚ ਜ਼ਰੂਰੀ ਹੈ। ਆਮਦਨ ਤੋਂ ਜ਼ਿਆਦਾ ਉਹ ਉਹਨਾਂ ਦੇ ਖਾਤੇ ਦੇ ਵਿੱਚ ਪੈਸੇ ਕਿਵੇਂ ਆ ਰਹੇ ਨੇ, ਕਿਉਂਕਿ ਕਿਸੇ ਵੀ ਅਧਿਕਾਰੀ ਦੀ ਜੋ ਆਮਦਨ ਹੈ ਉਹ ਬੱਤੀ ਲੱਖ ਰੁਪਏ ਨਹੀਂ ਹੁੰਦੀ, ਬੱਤੀ ਲੱਖ ਜਾਂ ਸੋਲਾਂ ਲੱਖ ਰੁਪਏ ਨਹੀਂ ਹੁੰਦੀ। ਤਾਂ ਇਸ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ ਕਿ ਇੰਨੇ ਪੈਸੇ ਉਹਨਾਂ ਦੇ ਖਾਤੇ ਦੇ ਵਿੱਚ ਕਿਵੇਂ ਆਏ। ਹਾਲਾਂਕਿ ਵਕੀਲ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਇਸ ਤਰੀਕੇ ਦੇ ਨਾਲ CBI ਦਖਲ ਨਹੀਂ ਦੇ ਸਕਦੀ, CBI ਦੇ ਵੱਲੋਂ ਪੰਜਾਬ ਦੇ ਕਿਸੇ ਅਧਿਕਾਰੀ ਦੀ ਇਨਕੁਆਇਰੀ ਨਹੀਂ ਕੀਤੀ ਜਾ ਸਕਦੀ। ਪਰ CBI ਦਾ ਕਹਿਣਾ ਹੈ ਕਿ ਜੇਕਰ ਪੰਜਾਬ ਦਾ ਕੋਈ ਅਫਸਰ ਇਸ ਤਰੀਕੇ ਦੇ ਨਾਲ ਆਮਦਨ ਤੋਂ ਜ਼ਿਆਦਾ ਜਾਇਦਾਦ ਉਸ ਤੋਂ ਬਰਾਮਦ ਹੁੰਦੀ ਹੈ ਤਾਂ ਫਿਰ CBI ਜਾਂਚ ਕਿਉਂ ਨਾ ਕਰੇ, CBI ਇਸ ਮਾਮਲੇ ਦੇ ਵਿੱਚ ਜਾਂਚ ਕਰ ਸਕਦੀ ਹੈ। ਔਰ ਉੱਥੇ ਹੀ ਉਹਨਾਂ ਇਹ ਵੀ ਕਿਹਾ ਕਿ ਜੇਕਰ ਵਿਜੀਲੈਂਸ ਇਸ ਮਾਮਲੇ ਦੇ ਵਿੱਚ ਜਾਂਚ ਨਹੀਂ ਕਰਦੀ ਤਾਂ ਫਿਰ ਉਹ ਇਸ ਮਾਮਲੇ 'ਚ ਜਾਂਚ ਜ਼ਰੂਰ ਕਰਨਗੇ। ਤਾਂ DIG ਹਰਚਰਨ ਸਿੰਘ ਭੁੱਲਰ, ਜਿਨ੍ਹਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ ਜਦੋਂ ਉਹਨਾਂ ਦੇ ਰਿਸ਼ਵਤ ਦਾ ਮਾਮਲਾ ਸਾਹਮਣੇ ਆਉਂਦਾ ਹੈ, ਤਾਂ ਇਸ ਤੋਂ ਬਾਅਦ ਲਗਾਤਾਰ ਇਹ ਵਿਵਾਦਾਂ ਦੇ ਵਿੱਚ ਫਸਦੇ ਜਾ ਰਹੇ ਨੇ, ਲਗਾਤਾਰ ਇਸ ਮਾਮਲੇ ਦੇ ਵਿੱਚ ਹੋਰ ਖੁੱਭਦੇ ਜਾ ਰਹੇ ਨੇ, ਕਿਉਂਕਿ CBI ਦੇ ਵੱਲੋਂ ਲਗਾਤਾਰ ਇਹਨਾਂ ਦੀਆਂ ਰਿਮਾਂਡ ਲਿਆ ਜਾ ਰਿਹਾ ਹੈ, ਜਾਂਚ ਕੀਤੀ ਜਾ ਰਹੀ ਹੈ ਔਰ ਹੁਣ ਪੰਜ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਦੱਸ ਦਈਏ ਕਿ ਇਹਨਾਂ ਦੇ ਘਰ ਤੋਂ ਜੋ ਜਾਇਦਾਦ ਬਰਾਮਦ ਕੀਤੀ ਗਈ ਹੈ, ਇਲੈਕਟ੍ਰੋਨਿਕ ਡਿਵਾਈਸ ਅਤੇ ਹੋਰ ਵੀ ਕਈ ਸਬੂਤ ਇਹਨਾਂ ਦੇ ਘਰ ਤੋਂ ਬਰਾਮਦ ਕੀਤੇ ਨੇ, ਤਾਂ ਉਹਨਾਂ ਦੇ ਵਿੱਚ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਉੱਥੋਂ ਕੀ ਕੁਝ ਹੋਰ CBI ਦੇ ਹੱਥ ਲੱਗਦਾ ਹੈ। ਔਰ ਦੋ ਮਹੀਨਿਆਂ ਦੇ ਵਿੱਚ ਹੀ ਹਰਚਰਨ ਸਿੰਘ ਭੁੱਲਰ ਦੇ ਖਾਤੇ ਦੇ ਵਿੱਚ ਬੱਤੀ ਲੱਖ ਰੁਪਏ ਦੀ ਐਂਟਰੀ ਹੋ ਜਾਣਾ, ਤਾਂ ਇਸ ਨੂੰ ਲੈ ਕੇ ਵੀ ਸਵਾਲ ਚੁੱਕੇ ਜਾ ਰਹੇ ਨੇ ਕਿ ਇਹ ਰਕਮ ਕਿੱਥੋਂ ਆਈ ਆ। ਫਿਲਹਾਲ ਭੁੱਲਰ ਦੇ ਵਕੀਲ ਐਸ ਐਚ ਧਨੋਆ ਦੇ ਵੱਲੋਂ ਅਦਾਲਤ ਦੇ ਵਿੱਚ ਦਲੀਲ ਦਿੱਤੀ ਗਈ ਹੈ ਕਿ CBI ਨੇ ਜੋ ਮਾਮਲਾ ਦਰਜ ਕੀਤਾ ਹੈ ਉਹਨਾਂ ਦਸਤਾਵੇਜ਼ ਅੰਦਰ ਸ਼ਿਕਾਇਤਕਰਤਾ ਦੇ ਇੱਕ ਪੰਨੇ ਦੇ ਦਸਤਖਤ ਨਹੀਂ ਹਨ, ਇਸ ਤੋਂ ਇਲਾਵਾ ਟਾਈਮਿੰਗ ਮੈਚ ਨਹੀਂ ਹੋ ਰਹੀ, ਤਾਂ ਇਸ ਨੂੰ ਲੈ ਕੇ ਵੀ ਸਵਾਲ ਚੁੱਕੇ ਗਏ ਨੇ। ਵਿਜੀਲੈਂਸ ਨੇ ਮੋਹਾਲੀ ਸੀਜੀਐਮ ਦੀ ਅਦਾਲਤ ਦੇ ਵਿੱਚ ਦੋ ਘੰਟੇ ਲਈ ਪੁੱਛਗਿੱਛ ਕਰਨ ਦੀ ਇਜਾਜ਼ਤ ਇਸ ਮਾਮਲੇ ਦੇ ਵਿੱਚ ਮੰਗੀ ਸੀ। ਉਸ ਤੋਂ ਬਾਅਦ ਜਦੋਂ ਦੁਬਾਰਾ ਪ੍ਰੋਡਕਸ਼ਨ ਵਾਰੰਟ ਦੀ ਅਰਜ਼ੀ ਦਿੱਤੀ ਗਈ ਤਾਂ CBI ਨੇ ਚੰਡੀਗੜ੍ਹ CBI ਅਦਾਲਤ ਵਿੱਚ ਪ੍ਰੋਡਕਸ਼ਨ ਵਾਰੰਟ ਦੀ ਅਰਜ਼ੀ ਦਾਖਲ ਕਰ ਦਿੱਤੀ, ਜਿਸ ਤੋਂ ਬਾਅਦ ਇਹਨਾਂ ਦਾ ਇਹ ਰਿਮਾਂਡ ਪੰਜ ਦਿਨ ਦਾ ਹਾਸਲ ਕੀਤਾ ਗਿਆ। ਤਾਂ ਸਵਾਲ ਖੜੇ ਹੋ ਜਾਂਦੇ ਨੇ ਔਰ CBI ਦੇ ਵੱਲੋਂ ਹੁਣ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। CBI ਦੇ ਵੱਲੋਂ ਅਦਾਲਤ ਦੇ ਵਿੱਚ ਕਿਹਾ ਗਿਆ ਕਿ ਖਾਤੇ ਦੇ ਵਿੱਚ ਜੋ ਪੈਸੇ ਆਏ ਨੇ ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਪੁੱਛਗਿੱਛ ਕੀਤੀ ਜਾਣੀ ਹੈ। ਇਸੇ ਨੂੰ ਆਧਾਰ ਬਣਾ ਕੇ ਉਹਨਾਂ ਦੇ ਵੱਲੋਂ ਰਿਮਾਂਡ ਦੀ ਮੰਗ ਕੀਤੀ ਗਈ ਸੀ ਔਰ ਪੰਜ ਦਿਨ ਦਾ ਰਿਮਾਂਡ ਹਰਚਰਨ ਭੁੱਲਰ ਦਾ ਹਾਸਲ ਕੀਤਾ ਜਾਂਦਾ ਹੈ। ਰਿਸ਼ਵਤ ਮਾਮਲੇ ਦੇ ਵਿੱਚ ਗ੍ਰਿਫਤਾਰ ਹੋਏ ਸੀ DIG ਭੁੱਲਰ। ਦੱਸ ਦਈਏ ਕਿ ਪੰਜ ਲੱਖ ਰੁਪਏ ਰਿਸ਼ਵਤ ਲੈਂਦੇ ਹੋਏ CBI ਨੇ ਰੰਗੇ ਹੱਥੀਂ ਫੜਿਆ ਸੀ ਔਰ ਇਸ ਮਾਮਲੇ ਦੇ ਵਿੱਚ ਅੱਠ ਲੱਖ ਰੁਪਏ ਦੀ ਰਿਸ਼ਵਤ ਦੀ ਇਹਨਾਂ ਦੇ ਵੱਲੋਂ ਮੰਗ ਕੀਤੀ ਗਈ ਸੀ, ਜਦੋਂ ਕਿ ਸਕ੍ਰੈਪ ਵਪਾਰੀ ਦੇ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ ਇਸ ਦੀ CBI ਦੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਔਰ ਇਸ ਤੋਂ ਬਾਅਦ ਲਗਾਤਾਰ ਖੁਲਾਸੇ ਹੋ ਰਹੇ ਨੇ ਕਿ ਜੋ ਹਰਚਰਨ ਸਿੰਘ ਭੁੱਲਰ ਨੇ ਉਹਨਾਂ ਦੇ ਕੋਲੋਂ ਕਿੰਨੀ ਪ੍ਰਾਪਰਟੀ ਹੈ ਔਰ ਪ੍ਰਾਪਰਟੀ ਨੂੰ ਲੈ ਕੇ ਲਗਾਤਾਰ ਰੇਡਾਂ ਵੀ CBI ਦੇ ਵੱਲੋਂ ਮਾਰੀਆਂ ਜਾ ਰਹੀਆਂ ਨੇ ਔਰ ਇਸ ਦੇ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਦੇ ਖਾਤੇ ਵੀ ਫਰੋਲੇ ਜਾ ਰਹੇ ਨੇ। ਦੱਸ ਦਈਏ ਕਿ ਉਹਨਾਂ ਦੇ ਘਰ ਦੇ ਉੱਤੇ ਵੀ ਰੇਡ ਹੋ ਚੁੱਕੀ ਹੈ, ਜਿਸ ਦੇ ਵਿੱਚੋਂ ਸੱਤ ਕਰੋੜ ਦੇ ਕੈਸ਼ ਅਤੇ ਦੋ ਕਰੋੜ ਦੇ ਗਹਿਣੇ ਉੱਥੋਂ ਬਰਾਮਦ ਕੀਤੇ ਗਏ ਨੇ ਔਰ ਉਹਨਾਂ ਦੇ ਫਾਰਮ ਹਾਊਸ ਤੇ ਰੇਡ ਕੀਤੀ ਗਈ ਹੈ। ਤਾਂ ਇਸ ਤਰੀਕੇ ਦੇ ਨਾਲ ਲਗਾਤਾਰ ਰੇਡ ਕੰਡਕਟ ਕੀਤੀ ਜਾ ਰਹੀ ਹੈ। ਹਾਲਾਂਕਿ ਉਹਨਾਂ ਦੇ ਵਕੀਲ ਦਾ ਕਹਿਣਾ ਹੈ ਕਿ DIG ਭੁੱਲਰ ਦੇ ਕੋਲ ਜੋ ਵੀ ਸਮਾਨ ਜਾਂ ਜੋ ਵੀ ਕੈਸ਼ ਬਰਾਮਦ ਹੋਇਆ ਉਹਨਾਂ ਦੀ ਪ੍ਰਾਪਰਟੀ ਹੈ, ਉਹ ਉਹਨਾਂ ਨੂੰ ਵਿਰਾਸਤ ਦੇ ਵਿੱਚ ਮਿਲੀ ਹੈ, ਇਸ ਵਿੱਚ ਉਹਨਾਂ ਦੀ ਨੌਕਰੀ ਦਾ ਕੋਈ ਲੈਣਾ ਦੇਣਾ ਨਹੀਂ ਹੈ। ਪਰ CBI ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਔਰ ਹੁਣ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਦੋ ਮਹੀਨਿਆਂ ਦੇ ਵਿੱਚ ਹੀ ਹਰਚਰਨ ਸਿੰਘ ਭੁੱਲਰ ਹੁਣਾਂ ਦੇ ਖਾਤੇ ਦੇ ਵਿੱਚ ਬੱਤੀ ਲੱਖ ਰੁਪਏ ਦੀ ਐਂਟਰੀ ਹੋਈ ਹੈ। ਉਹ ਬੱਤੀ ਲੱਖ ਰੁਪਏ ਕਿੱਥੋਂ ਆਏ ਨੇ, ਕਿੱਥੋਂ ਅਚਾਨਕ ਉਹਨਾਂ ਦੇ ਖਾਤੇ ਦੇ ਵਿੱਚ ਇੰਨੇ ਪੈਸੇ ਆ ਜਾਂਦੇ ਨੇ? ਤਾਂ ਇਸ ਨੂੰ ਲੈ ਕੇ ਜਾਂਚ ਜ਼ਰੂਰੀ ਹੈ। ਆਮਦਨ ਤੋਂ ਜ਼ਿਆਦਾ ਉਹ ਉਹਨਾਂ ਦੇ ਖਾਤੇ ਦੇ ਵਿੱਚ ਪੈਸੇ ਕਿਵੇਂ ਆ ਰਹੇ ਨੇ? ਕਿਉਂਕਿ ਕਿਸੇ ਵੀ ਅਧਿਕਾਰੀ ਦੀ ਜੋ ਆਮਦਨ ਹੈ ਉਹ ਬੱਤੀ ਲੱਖ ਰੁਪਏ ਨਹੀਂ ਹੁੰਦੀ, ਬੱਤੀ ਲੱਖ ਜਾਂ ਸੋਲਾਂ ਲੱਖ ਰੁਪਏ ਨਹੀਂ ਹੁੰਦੀ। ਤਾਂ ਇਸ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ ਕਿ ਇੰਨੇ ਪੈਸੇ ਉਹਨਾਂ ਦੇ ਖਾਤੇ ਦੇ ਵਿੱਚ ਕਿਵੇਂ ਆਏ। ਹਾਲਾਂਕਿ ਵਕੀਲ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਇਸ ਤਰੀਕੇ ਦੇ ਨਾਲ।